ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਆਹ ਜੋ ਜੰਗਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਸ ਜਗ੍ਹਾ ਦੇ ਉੱਤੇ ਕਦੇ ਕਿਸੇ ਸੰਤਾ ਸਿੰਘ ਦਾ, ਕਿਸੇ ਬੰਤਾ ਸਿੰਘ ਦਾ, ਕਿਸੇ ਭੋਲਾ ਸਿੰਘ ਦਾ, ਕਿਸੇ ਗੁਰਦੀਪ ਸਿੰਘ ਦਾ, ਕਿਸੇ ਸੁਖਦੇਵ ਸਿੰਘ ਦਾ ਖੇਤ ਹੁੰਦਾ ਸੀ। ਅੱਜ ਇਹ ਬਹੁਤ ਵੱਡੇ ਏਰੀਏ ਦੇ ਵਿੱਚ ਜੰਗਲ ਤੇ ਨਾਲ ਸਾਡੇ ਜਿੱਥੇ ਅੱਗੇ ਸਾਹਮਣੇ ਕਲੋਨੀ ਕੱਟੀ ਹੋਈ ਹੈ। ਆਜੋ, ਅੱਜ ਇਸ ਗਰਾਊਂਡ ਜ਼ੀਰੋ ਰਿਪੋਰਟ ਬਣਾ ਰਹੇ ਹਾਂ ਜਿਹੜੀ ਆਪਾਂ, ਇਹਦੇ ਉੱਤੇ ਵਿਸ਼ੇਸ਼ ਚਰਚਾ ਕਰਾਂਗੇ। ਸਾਡੇ ਨਾਲ ਸਾਡੇ ਸਤਿਕਾਰਯੋਗ ਵੀਰ ਜੀ ਗੁਰਦੀਪ ਸਿੰਘ ਸਰਪੰਚ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਬਹੁਤ ਵਧੀਆ।
ਸਰਪੰਚ ਸਾਹਿਬ, ਇਹ ਜੋ ਐਡਾ ਵੱਡਾ ਜੰਗਲ ਆ, ਐਡੀ ਵੱਡੀ ਕਲੋਨੀ ਆ, ਇਹ ਕੀ ਗੱਲਬਾਤ ਆ? ਇਹਦੇ ਬਾਰੇ ਸਾਨੂੰ ਵਿਸਥਾਰ ਨਾਲ ਦੱਸੋ, ਆਪਾਂ ਕਿੱਥੇ ਖੜੇ ਆ?
ਇਹ ਖੰਡ ਮਿੱਲ ਬੁਢਲਾਡਾ ਹੁੰਦੀ ਸੀ ਕਦੇ। ਪਹਿਲਾਂ ਜਿਵੇਂ ਤੁਸੀਂ ਕਿਹਾ ਸੰਤਾ ਸਿੰਘ, ਬੰਤਾ ਸਿੰਘ, ਗੁਲਜ਼ਾਰ ਸਿੰਘ, ਗੁਰਦੇਵ ਸਿੰਘ ਉਹਨਾਂ ਦੀਆਂ ਜ਼ਮੀਨਾਂ ਸੀ। ਖੰਡ ਮਿੱਲ ਬੁਢਲਾਡਾ ਸਹਿਕਾਰੀ ਲਹਿਰ ਸਾਰੀ ਫੇਲ ਕਰਤੀ, ਸਰਕਾਰਾਂ ਕਰਕੇ ਫੇਲ ਹੋ ਗਈ। ਤੇ ਉਸ ਤੋਂ ਬਾਅਦ ਇਹ ਖੰਡ ਮਿੱਲ ਉੱਜੜ ਗਈ। ਇਹਨੇ ਬਹੁਤ ਲੋਕਾਂ ਨੂੰ ਰੁਜ਼ਗਾਰ ਦਿੱਤਾ ਸੀ, ਨੌਜਵਾਨਾਂ ਨੂੰ, ਕਿਸਾਨਾਂ ਨੂੰ। ਮੇਰੇ ਯਾਦ ਹੈ ਵੀ ਨੌਜਵਾਨ ਮੁੰਡੇ ਪਿੰਡਾਂ 'ਚ ਏਜੰਟ ਦਾ, ਪਤਾ ਨਹੀਂ ਕੀ ਡਾਕਟਰ ਦਾ ਕੰਮ ਕਰਦੇ, ਉਹ ਗੰਨਾ ਬਿਜਾਉਂਦੇ, ਫਿਰ ਉਹਦੀ ਦੇਖਭਾਲ ਕਰਦੇ।
ਹਾਂ, ਸੇਲਜ਼ਮੈਨ ਟਾਈਪ।
Salesman type. ਇੱਥੇ ਮੁਲਾਜ਼ਮ ਸੀਗੇ ਕਿੰਨੇ, ਗੰਨਾ ਅਫਸਰ, ਹੋਰ ਪਤਾ ਨਹੀਂ ਕੀ ਕੀ ਮੁਲਾਜ਼ਮ, ਛੋਟੇ ਕਲਰਕ ਵਗੈਰਾ, ਬਹੁਤ ਕੁਝ ਸੀ, ਰੌਣਕ ਸੀ ਇੱਥੇ। ਉਸ ਤੋਂ ਬਾਅਦ ਇਹੀ ਜਿਹੀ ਮਾਰ ਪਈ ਇਹਨੂੰ, ਸਮੇਂ ਦੀ ਇਹੀ ਹਵਾ ਵਗੀ, ਸਭ ਕੁਝ ਤਹਿਸ ਨਹਿਸ ਹੋ ਗਿਆ, ਖੰਡ ਮਿੱਲ ਉੱਜੜ ਗਈ।
ਕਿੰਨੇ ਕੁ ਕਿਸਾਨਾਂ ਦੇ ਖੇਤ ਸੀ ਇੱਥੇ?
ਇਹ 60 ਕਿਸਾਨਾਂ ਤੋਂ ਲੈ ਕੇ ਜ਼ਮੀਨਾਂ ਲੈ ਕੇ, 107 ਏਕੜ ਜ਼ਮੀਨ ਸੀ ਜਿਹੜੀ 60 ਕਿਸਾਨਾਂ ਤੋਂ ਲਈ ਗਈ ਸੀ।
ਠੀਕ ਹੈ ਜੀ।
ਤੇ ਜਦੋਂ ਖੰਡ ਮਿੱਲ ਉੱਜੜ ਪੁੱਜੜ ਗਈ, ਪੰਜਾਬ
ਉਹਨਾਂ ਸਮਿਆਂ ਦੇ ਵਿੱਚ ਪੈਸੇ ਤਾਂ ਬਹੁਤ ਦਿੱਤੇ ਹੋਣੇ ਕਿਸਾਨਾਂ ਨੂੰ।
18,000 ਰੁਪਏ ਏਕੜ ਦਾ ਮਿਲਿਆ ਸੀ ਕਹਿੰਦੇ।
ਬਿਲਕੁਲ, ਮਤਲਬ ਕੱਲਾ 18,000।
18,000 ਏਕੜ ਦਾ ਮਿਲਿਆ ਸੀ। ਇਹ ਗੱਲ ਹੋਊਗੀ 80ਵਿਆਂ ਦੇ ਦਹਾਕੇ ਦੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹ ਜੋ ਤਾਣਾ ਬਾਣਾ ਉਲਝ ਕੇ ਰਹਿ ਗਿਆ ਸਾਰੇ ਕਿਤੇ, ਜਿਵੇਂ ਜਗਰਾਉਂ ਜਗਰੂੰ ਸਾਰੀਆਂ ਖੰਡ ਮਿੱਲਾਂ ਉੱਜੜ ਗਈਆਂ ਪੰਜਾਬ ਦੀਆਂ, ਉਸੇ ਤਰ੍ਹਾਂ ਇਹ ਉੱਜੜ ਗਈ। ਹੁਣ ਇਹਨੂੰ ਕਿਤੇ ਪਿਛਲੇ ਟਾਈਮਾਂ 'ਚ ਪੁੱਡਾ ਨੇ ਮਾਰਕੀਟ ਕਮੇਟੀ ਨੂੰ ਦੇ ਦਿੱਤੇ ਚੋਂ 51 ਕਿੱਲੇ।
ਅੱਛਾ ਜੀ।
ਹੁਣ ਮਾਰਕੀਟ ਕਮੇਟੀ ਦਾ ਵੀ ਇੱਥੇ ਕਰਿਆ ਕੁਛ ਦਿਸਦਾ ਨਹੀਂ, ਬੋਰਡ ਬਾਹਰ ਜ਼ਰੂਰ ਲੱਗਿਆ ਪਿਆ ਉੱਥੇ ਵੀ ਮਾਰਕੀਟ ਕਮੇਟੀ ਦੀ ਉਹ ਹੈ ਰਿਹਾਇਸ਼ੀ ਕਲੋਨੀ ਫਲਾਣਾ ਧਮਕਾ, ਪਰ ਇੱਥੇ ਕੁਛ ਨਹੀਂ ਦਿਸ ਰਿਹਾ। ਤੁਸੀਂ ਐਂ ਦੇਖੋ ਵੀ ਜੰਗਲ ਕਿੱਡਾ ਵੱਡਾ ਹੈ। ਜਿਵੇਂ ਆਪਾਂ ਉੱਥੇ ਗਏ ਸੀ ਗੋਬਿੰਦਪੁਰੇ, ਉਹ ਕਹਿ ਰਹੇ ਸੀ ਵੀ ਇੱਥੇ ਜੰਗਲੀ ਸੂਰ ਇੱਥੇ ਕਿਵੇਂ, ਇਹ ਕਿਵੇਂ ਹੋ ਸਕਦਾ ਨਾ ਹੋਵੇ?
ਇੱਥੇ ਵੀ ਬਹੁਤ ਕੁਛ ਹੋਊਗਾ ਜੀ।
ਕੰਧ ਹੈ, ਇਦੂੰ ਗਾਹਾਂ ਆਪਾਂ ਜਾ ਨਹੀਂ ਸਕਦੇ, ਤਾਰ ਹੈ ਜਾਂ ਕੰਡੇ ਨੇ। ਤੇ ਇਹ ਬਣਾਤਾ ਜੀ ਜੰਗਲ ਪੰਜਾਬ 'ਚ। ਵੈਸੇ ਮੈਂ ਚਾਹੁੰਦਾ ਵੀ ਇਹੋ ਜਿਹੇ ਜੰਗਲ ਹੋਣ, ਪਰ ਲੋਕਾਂ ਤੋਂ ਜ਼ਬਰਦਸਤੀ ਜ਼ਮੀਨਾਂ ਲੈ ਕੇ ਨਹੀਂ। ਸਰਕਾਰ ਊਂ ਜੰਗਲ ਲਾਵੇ, ਸਰਕਾਰੀ ਜ਼ਮੀਨਾਂ ਤੇ ਲਾਵੇ, ਪੰਜਾਬ ਦਾ ਵਾਤਾਵਰਨ ਸ਼ੁੱਧ ਹੋਵੇ।
ਹਾਂ, ਇਹਦਾ ਹੁਣ ਇੰਤਕਾਲ ਤਾਂ ਕਿਸਾਨਾਂ ਤੋਂ ਖੋਹ ਕੇ
ਪੁੱਡਾ ਨਾਂ ਕਰਤਾ, ਪੁੱਡਾ ਨਾਂ ਕਰਤਾ। ਤੇ ਨਾਲੇ ਇਹ ਦਰਖਤ ਤਾਂ ਪਹਾੜੀ ਕਿੱਕਰਾਂ ਨੇ, ਇਹਨਾਂ ਨੂੰ ਜੋ ਆਪਣੇ ਏਰੀਏ 'ਚ ਪਹਾੜੀ ਕਿੱਕਰਾਂ ਕਹਿੰਦੇ ਨੇ, ਹੋਰ ਏਰੀਏ 'ਚ ਕੁਝ ਹੋਰ ਕਹਿੰਦੇ ਹੋਣਗੇ। ਕੱਲੀਆਂ ਇਹ ਖੜੀਆਂ ਨੇ, ਜੰਗਲ ਬਹੁਤ ਵੱਡਾ ਕੁਝ ਨਹੀਂ ਹੈਗਾ। ਇਸ ਕਰਕੇ ਆਪਾਂ ਜਿਹੜਾ ਇਹ ਸ਼ੁਰੂ ਕੀਤਾ ਮੈਂ ਉਹ ਪ੍ਰਚਾਰ ਜਾਂ ਮੁਹਿੰਮ ਕਹਿ ਲੈ, ਇਹ ਸਾਰੀ ਮੁੜ ਕੇ ਆ ਕੇ ਢੁਕਦੀ ਆ ਲੈਂਡ ਪੂਲਿੰਗ ਤੇ। ਜਿਹੜਾ ਸਰਕਾਰ ਕਹਿੰਦੀ ਆ ਵੀ ਅਸੀਂ 3 ਸਾਲਾਂ ਬਾਅਦ ਤੁਹਾਨੂੰ ਡਿਵੈਲਪ ਕਰਕੇ ਦੇ ਦਾਂਗੇ, ਆਹ ਤਾਂ ਕਰ ਨਹੀਂ ਸਕੇ, ਆਹ ਪਈਆਂ ਨੇ, ਇਹਨਾਂ ਨੂੰ ਕਰ ਲਓ ਡਿਵੈਲਪ।
ਬਿਲਕੁਲ ਸਹੀ ਗੱਲ ਹੈ।
ਉਹ ਗੋਬਿੰਦਪੁਰ ਵਾਲਾ 871 ਏਕੜ ਪਈ ਹੈ, ਫਿਰੋਜ਼ਪੁਰ ਪਈ ਹੈ, ਮਾਨਸਾ ਪਈ ਹੈ, ਉਹਨਾਂ ਨੂੰ ਤਾਂ ਕੋਈ ਕਰ ਨਹੀਂ ਸਕਿਆ। ਉਹਨੂੰ ਜਾ ਕੇ ਜਿਹੜੀ ਵਾਹੀਯੋਗ ਜ਼ਮੀਨ ਹੈ, ਉਹਨੂੰ ਕਹਿੰਦੇ ਅਸੀਂ ਜੀ ਡਿਵੈਲਪ ਕਰਕੇ ਤੁਹਾਨੂੰ ਦੇ ਦਾਂਗੇ ਜ਼ਮੀਨਾਂ। ਆਪਣਾ ਮਕਸਦ ਹੀ ਇੱਕ ਹੈ ਸੁਖਦੇਵ ਸਿੰਘ, ਵੀ ਆਪਾਂ ਯਾਰ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਕਰੀਏ ਵੀ ਕਿਤੇ ਕੁਝ ਨਹੀਂ ਹੋਣਾ, ਆਹੀ ਕੁਝ ਰਹਿ ਜਾਣਾ। ਆਹ 50 ਸਾਲ ਹੋ ਗਏ ਹੋਣੇ, ਪਤਾ ਨਹੀਂ 40, 50, ਆਹ ਪਈ ਹੈ ਉਜਾੜ, ਦੱਸੋ ਇੱਥੇ ਉਹ ਪਿਆ।
50 ਸਾਲ ਤਾਂ ਹੋ ਗਏ ਜੀ।
ਇਸ ਕਰਕੇ ਆਪਾਂ ਕਹਿਣਾ ਚਾਹੁੰਦਾ ਭਰਾਵੋ, ਜਾਗਰੂਕ ਰਹੋ। ਠੀਕ ਆ, ਆਪਾਂ ਆਪਣਾ ਟਾਈਮ ਕੱਢ ਕੇ ਉਧਰੋਂ ਆਇਆ, ਕਿਸੇ ਪਾਸੋਂ ਇੱਥੇ ਪਹੁੰਚਿਆ, ਅੱਜ ਪਿੰਡੋਂ ਆਇਆ, ਪਰ ਇੱਥੇ ਕੁਝ ਨਹੀਂ ਬਣਨਾ। ਆਹ ਦਿਖਾ ਦੇ ਬਾਈਆਂ ਨੂੰ ਪੂਰਾ ਚੰਗੀ ਤਰ੍ਹਾਂ।
ਦੋਸਤੋ, ਆਹ ਦੇਖੋ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਆਹ ਜਿੱਥੇ ਪਹਾੜੀ ਕਿੱਕਰਾਂ ਆ ਪਿਆ ਨਾ, ਇੱਥੇ ਕਦੇ ਗਾਜਰਾਂ, ਕਦੇ ਗਾਜਰਾਂ, ਕਦੇ ਮਟਰ, ਕਦੇ ਸਰੋਂ ਦਾ ਸਾਗ, ਕਦੇ ਸਬਜ਼ੀਆਂ, ਗੰਨਾ, ਉਹ ਚੀਜ਼ਾਂ ਹੁੰਦੀਆਂ ਸੀ।
ਤੇ ਚੜ੍ਹ ਕੇ ਦਿਖਾ। ਗੰਨਾ, ਮੂਲੀਆਂ।
ਅੱਜ ਇੱਕ ਸਰਕਾਰ ਦੀ ਪ੍ਰਾਪਰਟੀ ਬਣ ਕੇ ਰਹਿ ਗਿਆ, ਇੱਕ ਪ੍ਰਾਈਵੇਟ ਅਦਾਰਿਆਂ ਦੀ ਪ੍ਰਾਪਰਟੀ ਬਣ ਕੇ ਰਹਿ ਗਿਆ, ਵੱਡੇ ਕਾਰਪੋਰੇਟਾਂ ਦੀ ਪ੍ਰਾਪਰਟੀ ਬਣ ਕੇ ਰਹਿ ਗਿਆ। ਇਹ ਸਾਡੇ ਹੱਸਦੇ ਵਸਦੇ ਖੇਤਾਂ ਨੂੰ ਉਜਾੜਨ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਦੋਸਤੋ।
ਇਹ ਜ਼ਮੀਨਾਂ ਵੀ ਆਪਦੀ ਹੁਣ ਅੱਜ ਕੱਲ੍ਹ ਦੀ ਹੋਣੀ ਨੂੰ ਰੋਂਦੀਆਂ ਨੇ ਵੀ ਸਾਡੀ ਹੋਣੀ ਕਿਤੇ ਐਸੀ ਹੋਣੀ ਸੀ। ਹਾਂ। ਮਹਿੰਗੀਆਂ ਵਾਹੀਯੋਗ ਸਿਰੇ ਦੀਆਂ ਜ਼ਮੀਨਾਂ, ਜਿੱਥੇ ਨਰਮੇ ਕਪਾਹ ਹੁੰਦੇ ਸੀ ਇੱਥੇ ਬੁਢਲਾਡਾ ਸਾਈਡ, ਇਹ ਜ਼ਮੀਨਾਂ ਵੀ ਰੋਂਦੀਆਂ ਨੇ ਆਪਦੀ ਰੋਣੀ ਤੇ, ਬਿਲਕੁਲ ਹੋਣੀ ਤੇ।
ਸਰਕਾਰ ਇੱਕ ਬਹੁਤ ਵੱਡਾ ਕਹਿ ਲਓ, ਮੈਂ ਤਾਂ ਉਹਨੂੰ ਫਰਾਡ ਹੀ ਕਹੂੰਗਾ। ਉਹ ਕਹਿੰਦੀਆਂ ਨੇ ਵੀ ਅਸੀਂ ਇਹਨੂੰ ਡਿਵੈਲਪ ਕਰ ਦਾਂਗੇ। ਉਹ ਡਿਵੈਲਪ ਜੇ ਇਹੋ ਜਿਹਾ ਹੋਊਗਾ ਜੀ, ਫਿਰ ਤਾਂ ਮੈਂ ਤਾਂ ਕਹਿੰਦਾ ਨਾ ਹੀ ਹੋਵੇ ਪੰਜਾਬ 'ਚ।
ਇਹੀ ਜਿਹੀ ਡਿਵੈਲਪਮੈਂਟ ਨਾਲ ਤਾਂ ਹੱਥ ਬੰਨ੍ਹੇ ਜੀ, ਆਹ ਡਿਵੈਲਪਮੈਂਟ ਨਾ ਹੋਵੇ ਪੰਜਾਬ ਦੀ, ਇਹ ਤਾਂ ਬਹੁਤ ਡਰਾਉਣੀ ਡਿਵੈਲਪਮੈਂਟ ਹੈ।
ਹਾਂ, ਕਿਉਂਕਿ ਪੈਸਾ ਵੀ ਕੋਈ ਨਹੀਂ ਦੇਣਾ, ਉਹਦੇ ਵਿੱਚੋਂ ਸਿਰਫ ਸਾਨੂੰ ਇੱਕ ਪਲਾਟ ਦੇਣਾ ਜੀ, ਇੱਕ ਰਿਹਾਇਸ਼ੀ।
ਹਾਂ, 1200 ਗਜ।
1200 ਗਜ।
ਇਹ ਚਲੋ 18,000 ਦਿੱਤਾ ਸੀ ਜਦੋਂ, ਉਦੋਂ ਪਤਾ ਨਹੀਂ ਸ਼ਾਇਦ 18,000 ਰੇਟ ਹੋਵੇ, ਆਪਾਂ ਨੂੰ ਨਹੀਂ ਪਤਾ, ਪਰ ਦਿੱਤਾ ਇਹਦਾ 18,000 ਗਜ ਨੂੰ ਗਿਆ ਸੀ।
ਨਾ, 18,000 ਏਕੜ ਨੂੰ ਜੀ।
18,000 ਏਕੜ, ਸੌਰੀ, ਸੌਰੀ। ਹਾਂ। ਬਸ ਆਹ ਗੱਲ ਹੈ, ਆਹ ਕਹਾਣੀ ਹੈ ਇਸ ਖੰਡ ਮਿੱਲ ਦੀ, ਉੱਜੜੀ ਹੋਈ ਖੰਡ ਮਿੱਲ ਦੀ ਕਹਾਣੀ ਹੈ। ਬਸ ਇੱਥੋਂ ਸੇਧ ਲੈ ਲਓ ਜਿਹੜਾ ਲੈ ਸਕਦਾ।
ਉੱਜੜੀ ਹੋਈ ਖੰਡ ਮਿੱਲ ਦੀ ਕਹਾਣੀ ਹੈ ਤੇ ਇੱਕ ਡਰਾਮਾ ਰਚਿਆ ਗਿਆ ਗੰਨਾ ਮਿੱਲ, ਖੰਡ ਮਿੱਲ ਲਾਉਣ ਦਾ, ਪਰ ਉਹ ਡਰਾਮੇ ਤੋਂ ਵੱਧ ਕੇ ਕੁਛ ਨਹੀਂ ਦੋਸਤੋ। ਸੋ ਅਸੀਂ ਬੇਨਤੀ ਕਰਦੇ ਹਾਂ ਸਾਡੇ ਇਸ ਨਿਮਾਣੇ ਜਿਹੇ ਚੈਨਲ ਦੇ ਥਰੂ ਵੀ ਸੁਚੇਤ ਰਹੋ ਦੋਸਤੋ, ਏਕਾ ਕਰ ਲਓ, ਨਹੀਂ ਤਾਂ ਆਹੀ ਕੁਛ ਹੋਣਾ। ਸੋ ਤੁਹਾਨੂੰ ਬੇਨਤੀ ਕਰਦੇ ਹਾਂ, ਜੇ ਤੁਹਾਨੂੰ ਇਹ ਸਾਡੀ ਗਰਾਊਂਡ ਜ਼ੀਰੋ ਰਿਪੋਰਟ ਚੰਗੀ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਗੁਰਦੀਪ ਸਿੰਘ ਸਰਪੰਚ ਵੀਰ ਕਲਾਂ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜੇ YouTube ਤੇ ਦੇਖਦੇ ਹੋ ਤਾਂ ਜੱਟ ਮੀਡੀਆ ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।